ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ, ਜੋ ਸ੍ਰੀ ਪਟਨਾ ਸਾਹਿਬ ਤੋਂ ਨਗਰ ਕੀਰਤਨ ਚੱਲ ਕੇ ਸੰਗਤਾਂ ਨੂੰ ਜਾਗਰੂਕਤਾ ਕਰਨ ਵਾਸਤੇ ਚੱਬਾ ਸਾਹਿਬ ਜੀ ਦੀ ਧਰਤੀ ਤੇ ਪਹੁੰਚ ਰਿਹਾ, ਜੋ ਮਹਾਂਪੁਰਖਾਂ ਨੇ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਸੋਲ੍ਹਵੇਂ ਮੁਖੀ, ਜਿਨ੍ਹਾਂ ਨੇ ਆਪਣਾ ਬਿਲਕੁਲ ਤਿਆਰੀਆਂ ਕੀਤੀਆਂ ਹਨ, ਆਏ ਨ- ਨਗਰ ਕੀਰਤਨ ਦਾ ਸਵਾਗਤ ਕਰਨ ਵਾਸਤੇ ਜੋ ਸਿੰਘਾਂ ਦੀਆਂ ਡਿਊਟੀਆਂ ਲਾਈਆਂ ਹਨ। ਮਹਾਂਪੁਰਖਾਂ ਨੇ ਬਚਨ ਕੀਤਾ ਕਿ ਜਦੋਂ ਨਗਰ ਕੀਰਤਨ ਆਵੇ, ਸਭ ਦਾ ਆਇਆਂ ਦਾ ਸਵਾਗਤ ਕਰਨਾ। ਆਪ ਫੌਜ ਲੈ ਕੇ ਆਏ ਨਗਰ ਕੀਰਤਨ ਦਾ ਸਵਾਗਤ ਕਰਾਂਗੇ। ਗੁਰੂ ਤੇਗ ਬਹਾਦਰ ਦੀ ਯਾਦ ਵਿੱਚ ਨਗਰ ਕੀਰਤਨ ਪਟਨਾ ਸਾਹਿਬ ਤੋਂ ਚਾਲਾ ਮਾਰ ਕੇ ਸ੍ਰੀ ਗੋਇੰਦਵਾਲ ਸਾਹਿਬ ਆਇਆ। ਗੋਇੰਦਵਾਲ ਸਾਹਿਬ ਤੋਂ ਤਰਨਤਾਰਨ ਸਾਹਿਬ, ਖਡੂਰ ਸਾਹਿਬ, ਹੁਣ ਸਮਾਧਾ ਸਾਹਿਬ ਬਾਬਾ ਨੋਧ ਸਿੰਘ ਦੀ ਜੋ ਜਗ੍ਹਾ ਤੇ ਆ ਰਿਹਾ ਹੈ। ਇੱਥੇ ਸਾਰੀ ਫੌਜਾਂ ਦੀ ਤਿਆਰੀ ਆ। ਸਿੰਘ ਸਾਹਿਬ ਬਾਬਾ ਜੋਗਾ ਸਿੰਘ ਨੇ ਸਾਰੀ ਫੌਜ ਨੂੰ ਬਚਨ ਕੀਤਾ ਕਿ ਜਦੋਂ ਨਗਰ ਕੀਰਤਨ ਆਵੇ, ਆਇਆਂ ਦਾ ਤੁਸੀਂ ਸਵਾਗਤ ਕਰਨਾ। ਮਹਾਂਪੁਰਖ ਰਝੇਵਿਆਂ ਵਿੱਚੋਂ ਕੱਢ ਕੇ ਜੋ ਸੰਗਤਾਂ ਨੇ ਡਿਊਟੀਆਂ ਲਾਈਆਂ ਹਨ, ਤੇ ਉਹ ਸੰਗਤਾਂ ਡਿਊਟੀਆਂ ਨੂੰ ਨੇਪਰੇ ਚੜ੍ਹਨਗੀਆਂ। ਆਏ ਨਗਰ ਕੀਰਤਨ ਸਵਾਗਤ ਕਰਾਂਗੇ। ਇਹ ਮਹਾਂਪੁਰਖਾਂ ਦਾ ਉਪਰਾਲਾ ਹੈ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਦਾ, ਜਿਨ੍ਹਾਂ ਸਿੰਘਾਂ ਦੀਆਂ ਡਿਊਟੀਆਂ ਲਾ ਕੇ ਇਹ ਸੇਵਾ ਨਿਭਾਉਣੀ ਹੈ। ਆਏ ਨਗਰ ਕੀਰਤਨ ਦਾ ਸਵਾਗਤ ਕਰਾਂਗੇ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਾਰੇ ਬੁਲਾਵੇ ਨਿਹਾਲ ਹੋ ਜਾਵੇ। ਓ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖਿਓ ਖਾਲਸਾ।
ਆਪਣਾ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਾਲਵਿੰਦਰ ਸਿੰਘ ਬੈਨੀਪਾਲ, ਅ, ਜਨਤਾ ਦਲ ਯੂਨਾਈਟਿਡ, ਆਪਣੇ ਨਿਤਿਸ਼ ਜੀ ਦੀ ਪਾਰਟੀ ਤੋਂ ਆਇਆ ਤੇ ਸੂਬਾ ਪ੍ਰਧਾਨ ਪੰਜਾਬ।
ਜੋ ਵੀ ਇਹ ਨਗਰ ਕੀਰਤਨ ਜਿਸ ਤਰ੍ਹਾਂ ਆਰੰਭ ਹੋਇਆ, ਜੋ ਵੀ
ਜੀ, ਨਗਰ ਕੀਰਤਨ ਇਹ ਸਤਾਰਾਂ ਸਤੰਬਰ ਆਪਣਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਆਰੰਭ ਹੋਇਆ ਤੇ ਇਹ ਆਪਣੇ ਹਰਿਮੰਦਰ ਸਾਹਿਬ ਕਮੇਟੀ ਤੇ ਬਿਹਾਰ ਸਰਕਾਰ ਤੋਂ ਮਿਲ ਕੇ ਉਹਨਾਂ ਦੇ ਸਹਿਯੋਗ ਨਾਲ ਆਪਣੇ ਸਾਡੇ ਲੀਡਰ ਨਿਤਿਸ਼ ਕੁਮਾਰ ਜੀ ਚਾਹੁੰਦੇ ਸੀ ਕਿ ਕੱਢਿਆ ਜਾਏ ਤੇ ਪ੍ਰਧਾਨ ਸਾਹਿਬ ਜਗਜੋਤ ਸਿੰਘ ਸੋਹੀ, ਉਹਨਾਂ ਨੇ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ ਹੈ ਸਾਰੀ ਕਮੇਟੀ ਦਾ ਹਰਿਮੰਦਰ ਜੀ ਪਟਨਾ ਸਾਹਿਬ ਦੀ। ਤੇ ਅੱਠ ਰਾਜਾਂ ਤੋਂ ਹੋ ਕੇ ਇਹ ਨਗਰ ਕੀਰਤਨ ਅੱਜ ਅਹ, ਇੱਕੀ ਤਰੀਕ ਨੂੰ ਪੰਜਾਬ ਸ਼ੰਭੂ ਬਾਰਡਰ ਤੇ ਪਹੁੰਚਿਆ ਤੇ ਅਹ, ਅੱਜ ਅੰਮ੍ਰਿਤਸਰ ਸ਼ਾਮ ਨੂੰ ਵਿਸ਼ਰਾਮ ਕਰਕੇ ਤੇ ਪਰਸੋਂ ਅੰਮ੍ਰਿਤਸਰ ਸ਼ਾਮ ਨੂੰ ਇਹ ਨਗਰ ਕੀਰਤਨ ਦੀ ਸਮਾਪਤੀ ਹੈ ਸਤਾਈ ਅਕਤੂਬਰ ਨੂੰ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਦਾ ਜੋ ਨਗਰ ਕੀਰਤਨ ਬਾਬਾ ਵਿਨੋਦ ਸਿੰਘ ਜੀ ਦੀ ਇੱਥੇ ਸਮਾਧ ਤੇ ਯਾਦਗਾਰ ਸਥਾਨ ਤੇ ਪਹੁੰਚਿਆ, ਸਮਾਧਾ ਸਾਹਿਬ ਤੇ ਪਹੁੰਚਿਆ। ਇਹ ਨਗਰ ਕੀਰਤਨ ਸਤਾਰਾਂ ਸਤੰਬਰ ਦੋ ਹਜ਼ਾਰ ਪੰਜੀ ਨੂੰ ਪਟਨਾ ਸਾਹਿਬ ਤੋਂ, ਤਖਤ ਸ੍ਰੀ ਹਰਿਮੰਦਰ ਸਾਹਿਬ ਤੋਂ, ਗੁਰੂ ਕੇ ਬਾਗ ਤੋਂ ਰਵਾਨਾ ਹੋਇਆ ਸੀ। ਇਹ ਅਲੱਗ-ਅਲੱਗ ਨਗਰਾਂ ਸ਼ਹਿਰਾਂ ਤੋਂ ਹੁੰਦਾ ਹੋਇਆ ਜਾਗ੍ਰਿਤੀ ਯਾਤਰਾ ਦੇ ਰੂਪ ਵਿੱਚ, ਸੰਗਤਾਂ ਨੂੰ ਜਗਾਉਣ ਦੇ ਰੂਪ ਵਿੱਚ, ਸੰਗਤਾਂ ਨੂੰ ਜਾਗਾਸ਼ ਕਰਾਉਣ ਦੇ ਰੂਪ ਵਿੱਚ, ਜੋ ਮਨੁੱਖਤਾ ਦੇ ਹੱਕਾਂ ਦੀ, ਧਰਮ ਦੀ, ਸੱਚ ਦੀ ਰਾਖੀ ਖਾਤਰ ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸ਼ਹੀਦੀ ਦਿੱਤੀ ਸੀ, ਉਸ ਸ਼ਹੀਦੀ ਦੀ ਰਾਖੀ ਦੀ ਯਾਦ ਕਰਾਉਂਦਿਆਂ ਅੱਜ ਫਿਰ ਤਿੰਨ ਸੌ ਪੰਜਾਹ ਸਾਲਾਂ ਬਾਅਦ ਇਹ ਸ਼ਤਾਬਦੀ ਮਨਾਈ ਜਾ ਰਹੀ ਹੈ। ਉਸ ਸ਼ਤਾਬਦੀ ਦੇ ਉਪਲਕਸ਼ ਵਿੱਚ ਇਹ ਨਗਰ ਕੀਰਤਨ ਨਗਰ ਨਗਰ ਸ਼ਹਿਰ ਸ਼ਹਿਰ ਹੁੰਦਾ ਹੋਇਆ ਤਾਂ ਅੱਜ ਸਵੇਰੇ ਗੋਇੰਦਵਾਲ ਸਾਹਿਬ ਸੀ, ਗੋਇੰਦਵਾਲ ਸਾਹਿਬ ਤੋਂ ਖਡੂਰ ਸਾਹਿਬ, ਖਡੂਰ ਸਾਹਿਬ ਸਾਹਿਬ ਤੋਂ ਤਰਨਤਾਰਨ ਸਾਹਿਬ, ਹੁਣ ਇੱਥੋਂ ਹੁੰਦਾ ਹੋਇਆ ਇਹ ਸ਼ਹੀਦਾਂ ਕੇ ਜਾ ਕੇ ਦਰਬਾਰ ਸਾਹਿਬ ਆ ਕੇ ਰਾਤ ਨੂੰ ਇੱਥੇ ਪੜਾਅ ਹੈਗਾ। ਅਗਲੇ ਦਿਨ ਇੱਥੋਂ ਕੱਲ ਚੱਲ ਕੇ ਫਗਵਾੜਾ ਜਾ ਕੇ ਰਾਤ ਦਾ ਪੜਾਅ ਹੈ। ਅਗਲਾ ਪੜਾਅ ਅਨੰਦਪੁਰ ਸਾਹਿਬ ਸਤਾਈ ਸ਼ਾਮ ਦੀ ਸਮਾਪਤੀ ਹੈ। ਸਾਡੇ ਨਾਲ ਜਨਤਾ ਪਾਰਟੀ ਦੇ ਮਨਿੰਦਰਪਾਲ ਸਿੰਘ ਜਿਹੜੇ
ਬੈਨੀਪਾਲ ਜੀ, ਜਿਨ੍ਹਾਂ ਨੇ ਸਾਰਾ ਇਸ ਨਗਰ ਕੀਰਤਨ ਦਾ ਅਰੇਂਜਮੈਂਟ ਕੀਤਾ ਬਿਹਾਰ ਤੋਂ ਲੈ ਕੇ ਇੱਥੇ ਤੱਕ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਇਹ ਸੰਗਤਾਂ ਲੈ ਕੇ ਆਏ ਆ ਤੇ ਭਾਈ ਦਿਆਲਾ ਜੀ ਦਾ ਪਰਿਵਾਰ ਅਸੀਂ ਨੌਮੀ ਥਾਂ ਔਰ ਇਹਨਾਂ ਦੇ ਨਾਲ ਆਇਆ ਹੋਇਆ ਭਾਈ ਮਤੀ ਦਾਸ ਦਾ ਪਰਿਵਾਰ ਵੀ ਸਾਡੇ ਨਾਲ ਸ਼ਾਮਲ ਹੈ ਇਸ ਯਾਤਰਾ ਦੇ ਵਿੱਚ। ਔਰ ਇਹ ਯਾਤਰਾ ਜਿਹੜੀ ਬੜੀ ਇੱਕ ਯਾਦਗਾਰੀ ਯਾਤਰਾ ਹੈ, ਹਰ ਸਿੱਖ ਨੂੰ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ, ਇਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਹੁਣ ਅਸੀਂ ਇਸ ਮਾਈਕ ਦੇ ਰਾਹੀਂ ਇਹ ਬੇਨਤੀ ਕਰਦੇ ਹਾਂ, ਅੱਗੇ ਇਹ ਯਾਤਰਾ ਕੱਲ੍ਹ ਤੋਂ ਫਗਵਾੜਾ ਔਰ ਅਨੰਦਪੁਰ ਸਾਹਿਬ ਨੂੰ ਜਾਣੀ ਹੈ। ਰਸਤੇ ਵਿੱਚ ਜਿੱਥੇ ਵੀ ਯਾਤਰਾ ਨੂੰ ਪਤਾ ਲੱਗਦਾ, ਇਸ ਮਾਧਿਅਮ ਦੇ ਰਾਹੀਂ, ਮੀਡੀਆ ਦੇ ਰਾਹੀਂ, ਉਹ ਸਾਰੇ ਇਸ ਯਾਤਰਾ ਦਾ ਹਿੱਸਾ ਬਣ। ਦਰਸ਼ਨ ਕਰਨ ਲਈ ਸੰਗਤਾਂ ਸੜਕ ਤੇ, ਹਾਈਵੇ ਤੇ, ਜੋ ਯਾਤਰਾ ਦਾ ਮਾਰਗ ਹੈ ਉੱਥੇ ਆਉਣ। ਇੰਨੀਆਂ ਬੇਨਤੀਆਂ ਕਰਦੇ ਹੋਏ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ।
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ, ਜਿੰਨੀਆਂ ਸੰਗਤਾਂ ਆ ਨਗਰ ਕੀਰਤਨ ਰੂਪ ਵਿੱਚ ਆਣ ਕੇ ਚੱਬਾ ਸਾਹਿਬ ਦੀ ਧਰਤੀ ਤੇ ਪਹੁੰਚੀਆਂ ਹਨ, ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ, ਬਾਬਾ ਬਕਾਲਾ ਸਾਹਿਬ ਵਾਲੇ ਜੋ ਸੋਭ ਜਥੇਦਾਰ ਜਰਨੈਲ ਸਨ, ਉਹਨਾਂ ਵੱਲੋਂ ਜੀ ਆਖਿਆ ਜਾਂਦਾ ਹੈ। ਇਹ ਧਰਤੀ ਉਹ ਹੈ ਬਾਬਾ ਦੀਪ ਸਿੰਘ, ਬਾਬਾ ਨੌ ਸਿੰਘ ਜੀ, ਜਿੱਥੋਂ ਬਾਬੇ ਦੀਪ ਸਿੰਘ ਨੇ ਬਾਬੇ ਨੌ ਸਿੰਘ ਨੂੰ ਕਿਹਾ ਸੀ ਕਿ ਬਾਬਾ ਨੌ ਸਿੰਘ ਜੀ, ਜਿੰਨਾ ਚਿਰ ਹਰਿਮੰਦਰ ਸਾਹਿਬ ਨੂੰ ਚਾਲਾ ਨਾ ਮਾਰੀਏ ਤੂੰ ਸ਼ਹੀਦੀਆਂ ਨਹੀਂ ਪਾਉਣੀਆਂ, ਸਾਡੇ ਖੱਬੇ ਸੱਜੇ ਰਹਿਣਾ। ਜਦੋਂ ਬਾਬੇ ਦੀਪ ਸਿੰਘ ਤੋਂ ਚਾਲਾ ਮਾਰਿਆ, ਬਾਬੇ ਨੌ ਸੌ ਦੇ ਸਮਾਧਾ ਸਾਹਿਬ ਤੇ ਸ਼ਹੀਦੀਆਂ ਪਾਈਆਂ। ਉਥੇ ਦਸ ਹਜ਼ਾਰ ਸਿੰਘ ਦਾ ਖੂਨ ਡੁੱਲਾ। ਉਥੇ ਚੌਵੀ ਘੰਟੇ ਲੰਗਰ ਚੱਲਦਾ, ਕੋਈ ਦਿਨ ਆਵੇ ਕੋਈ ਰਾਤ ਆਵੇ, ਮਹਾਂਪੁਰਖਾਂ ਵੱਲੋਂ ਲੰਗਰ ਚੱਲਦਾ। ਸਾਡੀ ਕੋਈ ਗਰਾਈ ਨਹੀਂ, ਨਾ ਮੰਗਣ ਜਾਂਦੇ ਆ ਨਾ ਕਿਸੇ ਨੂੰ ਮੰਗਣ ਦਿੰਦੇ ਆ। ਚੌਵੀ ਘੰਟੇ ਲੰਗਰ ਮਹਾਂਪੁਰਖਾਂ ਨੇ ਚਲਾਇਆ ਵਾ। ਜਿਹੜੀ ਨਗਰ ਕੀਰਤਨ ਜੋ ਇੱਥੇ ਚੱਲ ਕੇ ਆਇਆ ਵਾ, ਸਿੰਘ ਸਾਹਿਬ ਬਾਬਾ ਜੋਗਾ ਸਿੰਘ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ, ਜੋ ਹਜ਼ੂਰ ਸਾਹਿਬ ਤੋਂ ਚੱਲ ਕੇ ਸ਼ਹੀਦਾਂ ਦੇ ਤਖਤਾਂ ਰੋਡ ਪਟਨਾ ਸਾਹਿਬ ਤੋਂ ਚੱਲ ਕੇ ਆਇਆ, ਸ਼ਹੀਦਾਂ ਦੇ ਚਰਨਾਂ 'ਚ ਪਹੁੰਚਿਆ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦੇ। ਇਹ ਬਹੁਤ ਵਧੀਆ ਉਪਰਾਲਾ ਹੈ। ਇਹ ਸੰਗਤਾਂ ਨੂੰ ਜਾਗਰੂਕਤਾ ਕਰਨ ਵਾਸਤੇ ਜੋ ਮੋਰਚਾ ਖੋਲਿਆ, ਸ਼ਹੀਦ ਮੋਰਚਾ ਫਤਿਹ ਰੱਖਣ, ਚੜ੍ਹਦੀਆਂ ਕਲਾ ਰਹਿਣ ਮਹਾਰਾਜ ਜੀ। ਵਾਹਿਗੁਰੂ ਜੀ ਕਾ ਖਾਲਸਾ। ਸਾਰੇ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ।